ਪਾਰਟੀ ਦੇ ਵਿੱਚ ਕੀ ਕਹਿਣਾ ਚਾਹੋਗੇ?
ਅੱਜ ਲੁਧਿਆਣਾ ਆਤਮਨਗਰ ਹਲਕੇ ਦੇ ਵਿੱਚ ਵਰਕਰ ਰੈਲੀ ਹੋਈ ਹੈ। ਵਰਕਰਾਂ ਨੂੰ ਮਿਲਣ ਵਾਸਤੇ ਇੱਕ ਵਰਕਰ ਮਿਲਣੀ ਸਮਾਗਮ ਰੱਖਿਆ ਗਿਆ ਹੈ। ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ ਨੇ ਬਹੁਤ ਉਤਸ਼ਾਹ ਸੀ ਪਾਰਟੀ ਦੀ, ਭਗਵੰਤ ਮਾਨ ਦੀ ਸੋਚ, ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਲੈ ਕੇ ਚੱਲੇ ਹੋਏ ਸਰਦਾਰ ਕੁਲਵੰਤ ਸਿੰਘ ਸਿੱਧੂ ਦਾ ਅੱਜ ਜਿਸ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਜੁਆਇਨਿੰਗ ਹੋਈ ਹੈ, ਉਹ ਦੱਸਦਾ ਵੀ ਕੁਲਵੰਤ ਸਿੰਘ ਸਿੱਧੂ ਇਸ ਹਲਕੇ ਦਾ ਕਿੰਨਾ ਹਰਮਨ ਪਿਆਰਾ ਲੀਡਰ ਹੈ ਔਰ ਪੰਦਰਾਂ ਸਾਲ ਇਹ ਲੜਕਾ ਜਿਹੜਾ ਹਲਕਾ ਹੈ ਉਹ ਸਰਕਾਰ ਤੋਂ ਬਾਹਰ ਰਿਹਾ, ਜਿਹਦੇ ਕਰਕੇ ਕੋਈ ਵਿਕਾਸ ਨਹੀਂ ਕੀਤਾ। ਗੱਲਾਂ ਮਾਰੀ ਜਾਂਦੇ ਸੀ ਲੋਕ, ਪਰ ਵਿਕਾਸ ਕੋਈ ਨਹੀਂ ਹੋਇਆ। ਪਰੰਤੂ ਇਹ ਡੇਢ ਸਾਲ ਦੇ ਇਸ ਸਮੇਂ ਦੇ ਵਿੱਚ ਕੁਲਵੰਤ ਸਿੰਘ ਸਿੱਧੂ ਨੇ ਜੋ ਭਗਵੰਤ ਮਾਨ ਦੀ ਕਮਾਂਡ ਹੇਠ ਇਸ ਇਲਾਕੇ ਦੇ ਵਿੱਚ ਵਿਕਾਸ ਝੜੀ ਲਗਾ ਦਿੱਤੀ ਹੈ ਵਿਕਾਸ ਦੀ, ਔਰ ਸੜਕਾਂ ਤੇ ਆਪ ਖੜ੍ਹ ਕੇ ਆਪ ਕੰਮ ਕਰਾ ਰਹੇ ਨੇ, ਜਿਹਦੇ ਕਰਕੇ ਅੱਜ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਕੋਈ ਲੀਡਰ ਸਾਨੂੰ ਮਿਲ ਗਿਆ। ਇਸ ਕਰਕੇ ਅੱਜ ਦੋ ਸੌ ਦੇ ਕਰੀਬ ਪਰਿਵਾਰ ਸਾਡਾ ਖੜ੍ਹੇ ਖੜ੍ਹਿਆਂ ਦਾ ਆਪ ਢੋਈ ਦੁਖਣ ਲੱਗ ਪਈ, ਪਰੰਤੂ ਜੁਆਇਨ ਕਰਨ ਵਾਲੇ ਸਾਡੀ ਲੜੀ ਜੀ ਟੁੱਟੀ ਨਹੀਂ। ਸੋ ਇਹ ਸਾਰੀ ਹਰਮਨ ਪਿਆਰਤਾ ਸਾਡੇ ਵੀਰ ਦੀ ਕੁਲਵੰਤ ਸਿੰਘ ਸਿੱਧੂ ਦੀ ਹੈ, ਜਿਸ ਦੇ ਨਾਲ
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ।
ਜਿਸ ਦੇ ਨਾਲ ਸਾਡੇ ਜਿਹੜੀ ਪਾਰਟੀ ਦਾ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਔਰ ਸਾਡੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਨੂੰ ਮਤਲਬ ਇਹ ਇੱਕ ਚਾਰ ਚੰਨ ਲਾਏ ਨੇ। ਸੋ ਇਹ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਜਿੰਨੇ ਵੀ ਬੰਦੇ ਜੁਆਇਨ ਕੀਤੇ ਨੇ ਉਹਨਾਂ ਨੂੰ ਪੂਰਾ ਮਾਣ ਸਨਮਾਨ ਜਿੱਥੇ ਮਿਲੂਗਾ ਉੱਥੇ ਮੈਂ ਸਮਝਦਾ ਕਿ ਇਸ ਹਲਕੇ ਨਾਲ ਸੰਬੰਧਿਤ ਜਿੰਨੀਆਂ ਵੀ ਕਾਰਪੋਰੇਸ਼ਨ ਦੀਆਂ ਸੀਟਾਂ ਹੋਣਗੀਆਂ, ਮਤਲਬ ਹੀ ਨਹੀਂ ਹੈ ਵੀ ਕੋਈ ਸੀਟ ਸਾਥੋਂ ਮਤਲਬ ਰਹਿ ਜਾਵੇ, ਸਾਰੀ ਸੀਟਾਂ ਜਿੱਤ ਪ੍ਰਾਪਤ ਕਰਾਂਗੇ, ਵੱਡੀ ਪੱਧਰ ਜਿੱਤ ਪ੍ਰਾਪਤ ਕਰਾਂਗੇ।
ਸਰ, ਜਿੱਦਾਂ ਹਲਕਾ
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਹਲਕਾ ਆਤਮ ਨਗਰ ਦੇ ਵਿੱਚ ਬਹੁਤ ਵੱਡੀ ਅੱਜ ਟੀਮ ਆਈ ਹੈ। ਇੱਕ ਕਾਂਗਰਸੀ ਆਗੂ ਸੀ ਸੁਰਿੰਦਰ ਕਲਿਆਣ, ਬੜੀ ਪੁਰਾਣਾ ਗੜ੍ਹ ਸੀ, ਉਹ ਵੀ ਸ਼ਾਮਲ ਹੋ ਰਹੇ ਆ। ਕਾਰਨ ਕੀ ਹੈ ਜਿਹੜੇ ਛੱਡ ਕੇ ਆ ਰਹੇ ਕਾਂਗਰਸ?
ਦੇਖੋ ਜੀ, ਗੱਲ ਇਹੀ ਸੋਚ ਜਿਹੜੀ ਅਸੀਂ ਕਹਿੰਦੇ ਵੀ ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਅਰਵਿੰਦ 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 ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹ ਸੋਚ ਹੈ ਗਰੀਬ ਪੱਖੀ ਸੋਚ ਹੈ, ਜਿਹੜਾ ਸਾਰੇ ਗਰੀਬ ਅਮੀਰ ਨੂੰ ਇੱਕ ਸਮਾਜਿਕ ਤੇ ਆਰਥਿਕ ਤੌਰ ਤੇ ਬਰਾਬਰ ਕਰਨ ਵਾਸਤੇ ਜਿਹੜਾ ਅਸੀਂ ਲਹਿਰ ਚਲਾਈ ਹੋਈ ਹੈ। ਸੋ ਉਹ ਸੋਚ ਦੇ ਕਰਕੇ ਅੱਜ ਵੱਡੀ ਪੱਧਰ ਤੇ ਲੋਕ ਸ਼ਾਮਲ ਹੋ ਰਹੇ ਨੇ, ਹਰੇਕ ਨੂੰ ਮਾਣ ਸਨਮਾਨ ਮਿਲ ਰਿਹਾ ਹੈ। ਔਰ ਸਭ ਨਾਲੋਂ ਵੱਡੀ ਗੱਲ ਹੈ ਕਿ ਗੁੱਡ ਗਵਰਨੈਂਸ, ਇੱਕ ਇਮਾਨਦਾਰ ਸਰਕਾਰ ਦੀ ਗੁੱਡ ਗਵਰਨੈਂਸ ਲੋਕਾਂ ਨੂੰ ਦਿਖ ਰਹੀ ਹੈ। ਇਦੋਂ ਪਹਿਲਾਂ ਬੇਈਮਾਨ ਸਰਕਾਰਾਂ ਨੇ ਸਾਡਾ ਸਾਰਾ ਪੈਸਾ ਲੁੱਟਿਆ, ਆਪਣੇ ਨਿੱਜੀ ਹਿੱਤਾਂ ਵਾਸਤੇ ਵਰਤਿਆ। ਇਹ ਸਰਕਾਰ ਆਪਣੇ ਨਿੱਜੀ ਹਿੱਤਾਂ ਵਾਸਤੇ ਪੈਸੇ ਨਹੀਂ ਵਰਤ ਰਹੀ, ਲੋਕਾਂ ਦੇ ਵਾਸਤੇ ਪੈਸੇ ਕਰ ਰਹੀ ਹੈ। ਵਿਕਾਸ ਦੀ ਅਸਲੀ ਝਲਕ ਜਿਹੜੀ ਹੈਗੀ ਹੈ ਉਹ ਜਿੱਥੇ ਦਿੱਲੀ ਵਿੱਚ ਪਹਿਲਾਂ ਦਿਖੀ ਸੀ, ਅੱਜ ਉਸੇ ਸੱਤਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਲਹਿਰ ਹੈ ਦਿਨ ਦਿਨ ਪ੍ਰਚੰਡ ਹੋ ਰਹੀ ਹੈ, ਉਹ ਤੁਸੀਂ ਉਹਦਾ ਇੱਕ ਜਿਹੜਾ ਰੂਪ ਹੈ ਹੋਣੀ ਤੁਸੀਂ ਆਤਮਨਗਰ ਹਲਕੇ ਵਿੱਚ ਦੇਖਿਆ।
ਸਰ, ਇਹ ਜਿਹੜੇ ਲੋਕ ਪਚਾਨਵੇਂ ਸੀਟਾਂ ਤੁਸੀਂ ਕਹਿ ਰਹੇ ਹੋ, ਜਿਹੜੇ ਕ- ਬਾਕੀ ਜਿਹੜੇ ਵਰਕਰ ਨੇ, ਜਿਹੜੀ ਨਹੀਂ ਟਿਕਟਾਂ ਮਿਲਣਗੀਆਂ, ਟਿਕਟਾਂ ਤਾਂ ਉਹਨੂੰ ਹੀ ਮਿਲਣਗੀਆਂ।
ਕੋਈ ਗੱਲ ਨਹੀਂ, ਉਹ ਸਾਡੇ ਵਰਕਰਾਂ ਦੇ ਵਿੱਚ ਬੜਾ ਇਸ ਗੱਲ ਦਾ ਡਿਸਪਲਿਨ ਹੈ।
ਨਾਰਾਜ਼ਗੀ ਤੇ ਨਹੀਂ?
ਸਾਰਿਆਂ ਨੂੰ ਹੁਣ ਜਿੰਨੀਆਂ ਟਿਕਟਾਂ ਮਿਲ ਗਈਆਂ, ਬਾਕੀ ਵਰਕਰਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਜਿਸ ਤਰ੍ਹਾਂ ਪਹਿਲਾਂ ਐਮਐਲਏ ਸਾਹਿਬਾਨ ਨੂੰ ਜੇ ਟਿਕਟ ਕੋਈ ਨਹੀਂ ਮਿਲੀ ਸੀ, ਤਾਂ ਸਰਕਾਰ ਬਣਨ ਤੋਂ ਬਾਅਦ ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ। ਉਹਨਾਂ ਨੂੰ ਹੋਰ ਕੋਈ ਕਾਰਪੋਰੇਸ਼ਨ ਚੇਅਰਮੈਨ ਹੈ, ਕੋਈ ਪਲੈਨਿੰਗ ਬੋਰਡ ਚੇਅਰਮੈਨ ਹੈ, ਕੋਈ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਹੈ, ਬਾਕੀ ਬਾਕੀ ਹੋਰ ਬੜੇ ਕਮਿਸ਼ਨ ਨੇ। ਸਰਕਾਰ ਬਣਨ ਤੋਂ ਬਾਅਦ ਨਾ ਹਜ਼ਾਰਾਂ ਦੀ ਗਿਣਤੀ ਵਿੱਚ ਪੋਸਟਾਂ ਹੁੰਦੀਆਂ ਨੇ ਜੀ। ਜਿਹੜੇ ਵਰਕਰ ਇਮਾਨਦਾਰ ਨੇ, ਹੁਣ ਤੁਸੀਂ ਡਾਕਟਰ ਡਾਕਟਰ ਜਿਹੜਾ ਹੈਗਾ ਬਾਂਸਲ ਜੀ, ਉਹਨਾਂ ਨੂੰ ਅਸੀਂ ਲੋਕ ਸਭਾ ਦਾ ਇੰਚਾਰਜ ਬਣਾਇਆ। ਜਿਹੜੇ ਚੰਗੇ ਬੰਦੇ ਨੇ, ਪਾਰਟੀ ਭਾਲ ਭਾਲ ਕੇ ਆਪ ਲਿਆਉਂਦੀ ਹੈ, ਕਿ ਦੱਸਣ ਦੀ ਲੋੜ ਨਹੀਂ ਪੈਂਦੀ, ਇੱਥੇ ਕੋਈ ਸਿਫਾਰਿਸ਼ ਲੋੜ ਨਹੀਂ ਪੈਂਦੀ। ਪਾਰਟੀ ਨੂੰ ਪਤਾ ਵੀ ਜਿਹੜਾ ਬੰਦਾ ਕੰਮ ਕਰ ਰਿਹਾ ਹੈ, ਉਸ ਪਾਰਟੀ ਦੇ ਵਿੱਚ ਉਹ ਵਰਕਰ ਨੂੰ ਪੂਰਾ ਮਾਣ ਸਤਿਕਾਰ ਪਾਰਟੀ ਨੇ ਦੇਣੀ ਦੇਣਾ।
ਸਰ, ਪੰਜਾਬ ਦੇ ਵਿੱਚ ਚਾਰੇ ਜ਼ਿਲ੍ਹਿਆਂ ਦੇ ਵਿੱਚ ਮੇਅਰ ਬਣਾਏ ਜਾਣਗੇ ਤੁਹਾਡੇ,
ਬਿਲ ਬਿਲਕੁਲ ਜੀ, ਬਿਲਕੁਲ।
ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ?
ਜਦੋਂ ਲਹਿਰ ਹੀ ਐਡੀ ਵੱਡੀ ਹੈ, ਤੁਸੀਂ ਦੇਖੋ ਵੀ ਅਕਾਲੀ ਕਾਂਗਰਸੀਆਂ ਨੂੰ ਇਹ ਸਮਾਗਮ ਦੇਖ ਕੇ ਘੱਟੋ ਘੱਟ ਲੁਧਿਆਣੇ ਦੇ ਵਿੱਚ ਤਾਂ ਵਰਕਰ ਲ- ਲੱਭਣਾ ਨਹੀਂ ਜਿਹਨੂੰ ਟਿਕਟ ਦੇ ਸਕਣ ਉਹ।
ਇਹ ਟਿਕਟਾਂ ਪੁਰਾਣੇ ਵਲੰਟੀਅਰਾਂ ਨੂੰ ਮਿਲਣਗੀਆਂ ਜਾਂ ਫਿਰ ਜਿਹੜੇ ਨਵੇਂ ਸ਼ਾਮਲ ਹੋਣੇ?
ਦੇਖੋ ਜੀ, ਸਾਡਾ ਹੀ ਪਾਰਟੀ ਦਾ ਇੱਕ ਸਰਵੇ ਹੁੰਦਾ ਹੈ। ਸਾਡੇ ਸਾਰੇ ਸਤਿਕਾਰਯੋਗ ਨੇ, ਭਾਵੇਂ ਪੁਰਾਣੇ ਨੇ ਭਾਵੇਂ ਨਵੇਂ ਨੇ। ਜੇ ਨਵੇਂ ਨਹੀਂ ਆਉਣਗੇ ਤਾਂ ਤਾਂ ਵਧਣ ਕਿਵੇਂ, ਵੋਟਾਂ ਕਿਵੇਂ ਵਧਣਗੀਆਂ? ਸੋ ਸਾਰੇ ਹੀ ਸਤਿਕਾਰਯੋਗ ਨੇ, ਜਿਨ੍ਹਾਂ ਦਾ ਜਿਹੜੇ ਜਿੱਤਣਯੋਗ ਵਲੰਟੀਅਰ ਨੇ, ਜਿਹੜੇ ਬੰਦੇ ਮਾਨਸ ਸਰਵੇ ਹੋਊਗਾ, ਜਿਹਨੂੰ ਟਿਕਟ ਉਹਨਾਂ ਨੂੰ ਮਿਲੂਗੀ, ਜਿੱਤਣ ਵਾਲੇ ਲੋਕਾਂ ਨੂੰ ਟਿਕਟ ਮਿਲੂਗੀ।
ਹਾਂਜੀ, ਤੁਸੀਂ ਸਾਹਿਬ ਅੱਜ ਸ਼ਾਮਲ ਹੋਏ ਹੈ ਤੇ ਬਹੁਤ ਵੱਡੀ
ਅੱਜ ਜਿਹੜੀ ਤੁਹਾਡੀ ਅਗਵਾਈ ਦੇ ਵਿੱਚ
ਮੈਂ ਧੰਨਵਾਦ ਕਰਦਾ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਪ੍ਰਿੰਸੀਪਲ ਬੁੱਧਰਾਮ ਜੀ, ਜਿਨ੍ਹਾਂ ਨੇ ਵਰਕਰ ਮਿਲਣੀ ਦਾ ਮੈਨੂੰ ਸਮਾਂ ਦਿੱਤਾ।
ਟੀਮ ਸ਼ਾਮਲ।
ਉਸ ਤੋਂ ਵੱਡਾ ਧੰਨਵਾਦ ਕਰਦਾ ਵਲੰਟੀਅਰ ਸਾਹਿਬਾਨ ਦਾ, ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਅੱਜ ਦੇ ਸਮਾਗਮ ਵਿੱਚ ਹਾਜ਼ਰੀ ਲਾ ਕੇ ਇਸ ਜਿਹੜੀ ਸਮਾਗਮ ਦੀ ਰੌਣਕ ਵਧਾਈ। ਇਹ ਸਾਡੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਲਹਿਰ ਹੈ, ਮਿਹਨਤ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ, ਉਹਨਾਂ ਦੀ ਟੀਮ ਦੀ, ਜਿਹੜੀ ਕਿ ਯੋਗ ਅਗਵਾਈ ਹੁਣ ਪੰਜਾਬ ਦੀ ਪ੍ਰਿੰਸੀਪਲ ਬੁੱਧਰਾਮ ਜੀ ਕਰ ਰਹੇ ਨੇ, ਜਿਹੜਾ ਕਰਕੇ ਘਰ ਘਰ ਵਿੱਚ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਜਿਹੜੀ ਲੋਕ ਪਸੰਦ ਕਰ ਰਹੇ ਨੇ, ਉਸ ਦੇ ਨੂੰ ਦੇਖਦੇ ਹੋਏ ਵੱਡੀ ਗਿਣਤੀ ਵਿੱਚ ਅੱਜ ਪਰਿਵਾਰਾਂ ਨੇ ਸ਼ਮੂਲੀਅਤ ਕੀਤੀ ਹੈ, ਜਿੱਥੇ ਉਹਨਾਂ ਦਾ ਜੀ ਆਇਆਂ ਕਹਿਣਾ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਸ ਭਾਵਨਾ ਨੂੰ ਮੁੱਖ ਰੱਖ ਕੇ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ, ਤੁਹਾਡੀਆਂ ਭਾਵਨਾ ਤੇ ਸਦਾ ਖਰੇ ਉਤਰਾਂਗੇ।
ਠੀਕ ਹੈ।
ਪਾਰਟੀ ਦੇ ਵਿੱਚ ਸ਼ਾਮਿਲ ਕੀਤੇ ਗਏ ਹੋ।
ਮੇਰਾ ਨਾਮ ਆਰ ਸਟਾਰਜ਼ਨ ਹੈ। ਮੈਂ ਇਹ ਮਹਿਸੂਸ ਕੀਤਾ ਵਾ ਕਿ ਆਮ ਪਾਰਟੀ ਜਿਹੜੀ ਹੈ, ਉਹ ਸਾਡੇ ਪੰਜਾਬ ਦੇ ਲਈ, ਹਰ ਛੋਟੇ ਛੋਟੇ ਨਾਗਰਿਕ ਲਈ ਵੀ ਬੜੀ ਛੋਟੀ ਛੋਟੀ ਪ੍ਰੋਬਲਮ ਟੇਕ ਕੇਅਰ ਕਰ ਰਹੀ ਹੈ ਔਰ ਸਾਡੇ ਪੰਜਾਬ ਨੂੰ ਇਸ ਚੀਜ਼ ਦੀ ਬਹੁਤ ਲੋੜ ਆ, ਹਰ ਇਨਸਾਨ ਨੂੰ ਇਹ ਲੋੜ ਹੈ। ਇਹ ਉਹ ਪਾਰਟੀ ਹੈ ਜਿਹੜੀ ਇਹ ਜਾਣਦੀ ਹੈ ਕਿ ਸਾਡੇ ਆਮ ਆਦਮੀ ਨੂੰ ਕੀ ਕੀ ਚੀਜ਼ਾਂ ਦੀ ਬੇਸਿਕ ਸਮੱਸਿਆ ਆ ਰਹੀ ਹੈ। ਬੇਸਿਕ ਸਮੱਸਿਆ ਸਾਡੀ ਕੀ ਹੈਗੀ ਹੈ? ਐਜੂਕੇਸ਼ਨ। ਸਾਡੀ ਬੇਸਿਕ ਸਮੱਸਿਆ ਹੈਗੀ ਹੈ ਮੈਡੀਸਨਸ। ਸਾਡੀ ਬੇਸਿਕ ਸਮੱਸਿਆ ਹੈਗੀ ਹੈ ਸਾਡੇ ਖਰਚੇ, ਮਹਿੰਗਾਈ। ਜੇ ਤਿੰਨ ਚੀਜ਼ਾਂ ਸਾਡੀਆਂ ਜ਼ਿੰਦਗੀ ਦੀਆਂ ਸਮੂਥ ਹੋ ਜਾਣ ਤਾਂ ਮੇਰੇ ਖਿਆਲ ਨਾਲ ਸਾਡੀ ਜ਼ਿੰਦਗੀ ਜਿਹੜੀ ਹੈ, ਇਹ ਅਮਰੀਕਾ, ਕੈਨੇਡਾ ਦੇ ਇਨਸਾਨ ਨਾਲੋਂ ਵਧੀਆ ਹੋ ਸਕਦੀ ਹੈ। ਅਸੀਂ ਆਪਣੀ ਸਾਰੀ ਜ਼ਿੰਦਗੀ ਦਾ ਬਜਟ ਇਹ ਤਿੰਨ ਚੀਜ਼ਾਂ 'ਤੇ ਲਗਾ ਦਿੰਦੇ ਹਾਂ ਔਰ ਐਂਡ ਸਾਡੇ ਹੱਥ ਦੇ ਵਿੱਚ ਕੁਛ ਨਹੀਂ ਰਹਿੰਦਾ। ਆਮ ਪਾਰਟੀ ਨੇ ਸਭ ਤੋਂ ਪਹਿਲੇ ਮਹਿੰਗਾਈ ਨੂੰ ਕਵਰ ਕਰਨ ਦੇ ਲਈ ਬਿਜਲੀ ਦੀ ਦਰ ਨੂੰ ਜਿਹੜਾ ਛੇ ਸੌ ਯੂਨਿਟ ਦੋ ਮਹੀਨੇ ਦਾ, ਯਾਨੀ ਕਿ ਤਿੰਨ ਸੌ ਯੂਨਿਟ ਪਰ ਮੰਥ, ਬੜੀ ਵੱਡੀ ਰਾਹਤ ਦਿੱਤੀ ਹੈ। ਉਹ ਆਪਣੇ ਆਪ 'ਚ ਇੱਕ ਪੂਰੀ ਜ਼ਿੰਦਗੀ ਲਈ ਇੱਕ ਵਧੀਆ ਐਗਜ਼ਾਮਪਲ ਹੈ। ਦੂਸਰਾ, ਜਗ੍ਹਾ ਜਗ੍ਹਾ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਨੇ। ਇਹਦੇ ਵਿੱਚ ਮੈਂ ਖੁਦ ਮਹਿਸੂਸ ਕੀਤਾ, ਇੱਕ ਦੋ ਜਗ੍ਹਾ ਗਿਆ, ਅੱਛੇ ਅੱਛੇ ਡਾਕਟਰ ਹੈ, ਅੱਛੀ ਅੱਛੀ ਮੈਡੀਸਨਸ ਹੈ ਔਰ ਅੱਛਾ ਅੱਛਾ ਅਰੇਂਜਮੈਂਟ ਹੈਗਾ ਟਰੀਟਮੈਂਟ ਕਰਨ ਦਾ, ਔਰ ਇਹ ਵੀ ਇੱਕ ਬੜਾ ਅੱਛਾ ਵਧੀਆ ਉਪਰਾਲਾ ਹੈ। ਤੀਸਰਾ, ਇਹਨਾਂ ਨੇ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਨੂੰ ਹਾਈਟੈਕ ਕੀਤਾ ਜਾ ਰਿਹਾ ਔਰ ਸਾਡਾ ਜਿਹੜਾ ਬੋਝ ਖਰਚਾ ਜਿਹੜਾ ਐਜੂਕੇਸ਼ਨ ਦਾ, ਉਹ ਵੀ ਸੇਵ ਹੋ ਜਾਏਗਾ। ਮੈਂ ਮਹਿਸੂਸ ਕਰਦਾ ਐਜ਼ ਏ ਨਾਗਰਿਕ ਵੀ ਬਈ ਇਹ ਪਾਰਟੀ ਸਾਡੇ ਪੰਜਾਬ ਦੇ ਲਈ ਬਹੁਤ ਵਧੀਆ ਕਦਮ ਹੈ ਔਰ ਇਹਨੂੰ ਸਾਰੇ ਬੰਦਿਆਂ ਨੂੰ ਹੁੰਮ ਹੁਮਾ ਕੇ ਸਪੋਰਟ ਕਰਨੀ ਚਾਹੀਦੀ ਹੈ ਔਰ ਇਸ ਨੂੰ ਪੂਰੇ ਇੰਡੀਆ ਦੇ ਕਲਚਰ ਦੇ ਵਿੱਚ ਕਨਵਰਟ ਕਰਨਾ ਚਾਹੀਦਾ।